ਇੱਟਾਂ ਰੋੜੇ ਚੱਲ ਗਏ।
ਕੀ ਨਾਮ ਤੁਹਾਡਾ ਤੇ ਕੀ ਗੱਲ?
ਮੇਰਾ ਨਾਂ ਨੈਣਾ ਸਿੱਧੂ ਆ। ਮੇਰੇ ਜੇਠ ਦੇ ਆ ਕੇ ਇਹ ਗਲ ਪਈਆਂ ਨੇ, ਠੀਕ ਹੈ। ਅਸੀਂ ਨੋਰਮਲੀ ਆਪਾਂ ਗੱਲ ਕਰ ਰਹੇ ਸੀ, ਮੈਂ ਤੇ ਮੇਰੀ ਜੇਠਾਣੀ ਹੈਗੀ ਸੀ। ਇਹ ਪੈਂਦੇ ਸੱਟੇ ਆਈਆਂ, ਮੇਰੇ ਜੇਠ ਨੂੰ ਆ ਕੇ ਇਹਨਾਂ ਨੇ ਚਪੇੜਾਂ ਮਾਰੀਆਂ, ਠੀਕ ਹੈ। ਉਹ ਕਹਿੰਦੇ ਆ ਕਿ ਕੀ ਭੈਣ ਜੀ, ਕੀ ਹੋ ਗਈ ਗੱਲ? ਤੇ ਅਗਲੀ ਕਹਿੰਦੇ ਆ ਕਿ ਨਹੀਂ, ਤੂੰ ਮੇਰੇ ਕੁੜੀਆਂ ਨੂੰ ਗਾਲਾਂ ਕੱਢੀਆਂ ਵਾ। ਪਰ ਇੱਦਾਂ ਦੀ ਕੋਈ ਗੱਲ ਨਹੀਂ ਹੋਈ। ਆਪਾਂ ਗੋਲ ਗੱਪੇ ਖਾਣ ਗਏ, ਗੋਲ ਗੱਪੇ ਖਾ ਕੇ ਆਪਾਂ ਆਉਣ ਹੀ ਵਾਲੇ ਸੀ, ਇਹ ਸਾਨੂੰ ਟੱਕਰ ਗਈਆਂ। ਇਹਨਾਂ ਨੇ ਸਾਨੂੰ ਕੱਚਾ ਗੰਦ ਬੋਲਿਆ। ਆਪਾਂ ਕੁਛ ਨਹੀਂ ਕਿਹਾ, ਆਪਾਂ ਗੱਡੀ ਲਿੱਤੀ, ਘਰੇ ਆ ਗਏ, ਠੀਕ ਹੈ। ਇਹ ਮਾਵਾਂ ਧੀਆਂ ਆਈਆਂ ਮੇਰੇ, ਇਹਨਾਂ ਨੂੰ ਮੈਨੂੰ ਪੁੱਛਣ ਲੱਗ ਪਈਆਂ ਕਿ ਤੂੰ ਉਹਨਾਂ ਨੂੰ ਕੀ ਕਿਹਾ? ਮੈਂ ਕਿਹਾ, ਆਂਟੀ ਜੀ, ਮੈਂ ਕੁਛ ਨਹੀਂ ਕਿਹਾ ਉਹਨੂੰ। ਉਹਨੇ ਆ ਕੇ ਸਗੋਂ ਸਾਨੂੰ ਗਾਲਾਂ ਕੱਢੀਆਂ। ਉਹਨੇ ਫਿਰ ਉਸ ਤੋਂ ਬਾਅਦ ਮੇਰੇ ਥੱਪੜ ਮਾਰਿਆ। ਮੈਂ ਕਿਹਾ ਉਦੋਂ ਵੀ ਨਹੀਂ ਕੁਛ ਕਿਹਾ, ਜਦੋਂ ਇਹਨਾਂ ਦੀ ਮਾਸੀ ਨੇ ਆ ਕੇ ਮੇਰੇ ਥੱਪੜ ਮਾਰਿਆ ਨਾ, ਫਿਰ ਮੇਰੇ ਬਰਾਬਰ ਜੇਠ ਜੀ ਨੇ ਪਿੱਛੇ ਕੀਤਾ ਕਿ ਤੂੰ ਸਾਡੀ ਕੁੜੀ ਦੇ ਕਿਉਂ ਥੱਪੜ ਮਾਰਿਆ? ਬਸ ਇੰਨੀ ਗੱਲ, ਇੰਨੀ ਗੱਲ ਤੋਂ ਮੁੰਡੇ ਲੈ ਕੇ ਆ ਗਈਆਂ, ਠੀਕ ਹੈ। ਮੁੰਡੇ ਲੈ ਕੇ ਆਈਆਂ, ਫਿਰ ਮੇਰੇ ਭਰਾ ਜੇਠ ਉੱਤੇ ਹਮਲਾ ਕੀਤਾ, ਮੇਰੇ ਘਰ ਵਾਲੇ ਉੱਤੇ ਹਮਲਾ ਕੀਤਾ। ਆਹ ਵੇਖੋ, ਉਹਨਾਂ ਸੱਟਾਂ ਲਾਈਆਂ, ਠੀਕ ਹੈ। ਮੇਰੇ ਦਿਓਰ ਉੱਤੇ ਹਮਲਾ ਕੀਤਾ, ਮੇਰੀ ਜਠਾਣੀ ਉੱਤੇ ਹਮਲਾ ਕੀਤਾ ਇਹਨਾਂ ਨੇ, ਠੀਕ ਹੈ। ਉਸ ਤੋਂ ਬਾਅਦ ਚਲੋ ਆਪਾਂ ਕਿਹਾ ਚੱਲ ਕੋਈ ਗੱਲ ਨਹੀਂ। ਫਿਰ ਇਹ ਗੁੰਡੇ ਹੋਰ ਲੈ ਆਈਆਂ ਉੱਧਰੋਂ, ਠੀਕ ਹੈ। ਲੈ ਕੇ ਆਈਆਂ, ਕਹਿੰਦੀਆਂ ਕਿ ਅੱਜ ਤੁਹਾਡੀ ਜਾਂ ਆ ਰਹੀ ਆ ਪਾਰ, ਕਹਿ ਕੇ ਤੇ ਚਲ ਗਈਆਂ। ਫਿਰ ਪਿੱਛੋਂ ਥਾਣੀ ਆਈਆਂ, ਪਿੱਛੋਂ ਥਾਣੀ ਇਹਨਾਂ ਨੇ ਬੋਤਲਾਂ ਚਲਾਈਆਂ। ਫਿਰ ਅੱਛਾ ਉੱਧਰੋਂ ਦੀ ਹੋ ਗਈਆਂ ਗੱਲ, ਫਿਰ ਇੱਧਰੋਂ ਦੀ ਆਈਆਂ, ਫਿਰ ਇੱਧਰੋਂ ਆਈ ਆ, ਫਿਰ ਉਸ ਤੋਂ ਬਾਅਦ ਵੀ ਬੋਤਲਾਂ ਚਲਾਈਆਂ ਇਹਨਾਂ ਨੇ। ਫਿਰ ਪੁਲਿਸ ਆਈ ਹੈ, ਫਿਰ ਪੁਲਿਸ ਦੇ ਆਉਣ ਦੇ ਬਾਵਜੂਦ ਉਹਨਾਂ ਨੇ ਵੀ ਕਾਰਵਾਈ ਕੀਤੀ ਹੈ। ਫਿਰ ਉਹਨਾਂ ਦੇ ਸਾਹਮਣੇ ਵੀ ਇਹਨਾਂ ਨੇ ਬੋਤਲਾਂ ਚਲਾਈਆਂ, ਠੀਕ ਹੈ।
ਕੀ ਲੱਗਦਾ, ਪੁਲਿਸ ਦੇ ਸਾਹਮਣੇ ਚਲਾਉਣੀਆਂ ਚਾਹੀਦੀਆਂ ਇਹਨਾਂ ਨੂੰ?
ਨਹੀਂ, ਬਿਲਕੁਲ ਵੀ ਨਹੀਂ।
ਕੀ ਹੁਣ ਤੁਸੀਂ ਮੰਗ ਕਰਦੇ ਹੋ?
ਮੈਂ ਕਹਿੰਦੀ ਹਾਂ ਕਿ ਮੈਨੂੰ ਇਨਸਾਫ ਮਿਲਿਆ ਜਾਵੇ। ਇਹਨਾਂ ਨੇ ਮੈਨੂੰ ਕੁੱਟਿਆ ਹੈ, ਇਨਸਾਫ ਮਿਲਿਆ ਜਾਵੇ। ਇਹਨਾਂ ਨੇ ਕਹਿੰਦੀ ਆ ਕਿ ਕੱਪੜੇ ਪਾੜੇ, ਕੱਪੜੇ ਪਾੜੇ, ਦਿਖਾਓ ਸਾਨੂੰ ਕਿੱਥੇ ਕੱਪੜੇ ਪਾੜੇ ਇਹਨਾਂ ਨੇ। ਸਾਡੇ ਮੁੰਡਿਆਂ ਨੇ ਜੇ ਕੱਪੜੇ ਪਾੜੇ, ਸਾਨੂੰ ਸਬੂਤ ਦਿਖਾਓ, ਠੀਕ ਹੈ। ਇਹ ਗਈਆਂ ਸਵੇਰੇ ਮੁਲਾਜ਼ੇ ਕਰਾਉਣ ਗਏ, ਇਹ ਉੱਥੇ ਪਹੁੰਚ ਗਈਆਂ, ਇਹਨਾਂ ਦੇ ਪਿੱਛੇ ਪਿੱਛੇ ਆ ਕੇ ਇਹਨਾਂ ਦੇ ਹੱਥੀਂ ਪਏ, ਉਹਨਾਂ ਦਾ ਸਿਰ ਪਾੜਿਆ ਮੇਰੇ ਦਿਓਰ ਦਾ, ਮੇਰੇ ਘਰ ਵਾਲੇ ਦਾ ਇਹਨਾਂ ਨੇ, ਠੀਕ ਹੈ। ਸਿਰ ਪਾੜਤਾ। ਕਹਿੰਦੀ ਆ ਕਿ ਆਪਾਂ ਗਲ ਪਏ ਆ, ਮੁੰਡੇ ਗਲ ਪਏ ਆ। ਮੁੰਡੇ ਤੇ ਆਪਣੇ ਮੁਲਾਜ਼ੇ ਕਰਾਉਣ ਤੇ ਤੁਸੀਂ ਜਾ ਕੇ ਪਹਿਲੋਂ ਗਲ ਪਏ ਹੋ। ਭਾਵੇਂ ਸਾਡੀ ਵੀਡੀਓ ਦਿਖਾਓ, ਵੀਡੀਓ ਕਿੱਥੇ ਗਈ ਹੈ?
ਹਾਂਜੀ।
ਹਾਂਜੀ, ਵੀਡੀਓ ਤੇ ਵੇਖ ਲਓ ਭਾਵੇਂ। ਪਹਿਲ ਕਿੰਨਾ ਨੇ ਕੀਤੀ ਆ? ਪਹਿਲ ਉਧਰੋਂ ਹੋਈ ਆ, ਫਿਰ ਅਗਲੇ ਨੇ ਫਿਰ ਅਗਲਾ ਆਪਣੇ ਬਚਾਅ ਤੇ ਕਰਨਗੇ, ਕਰਨਗੇ। ਉਹਨਾਂ ਨੇ ਹੁਣ ਗੱਲ ਆ ਕੇ ਕੋਈ ਸਾਡੇ ਪਏਗਾ ਤਾਂ ਅਗਲੇ ਨੇ ਕਹਿਣਾ ਹੀ ਆ। ਹਾਂਜੀ।
ਕੀ ਨਾਮ ਤੁਹਾਡਾ ਤੇ ਕੀ ਗੱਲ ਹੋਈ ਹੈ ਜੀ?
ਮੇਰਾ ਨਾਮ ਸਾਗਰ ਹੈ ਭਾਜੀ, ਮੈਂ ਹਾਥੀ ਗੇਟ ਰਹਿੰਦਾ ਵਾਂ। ਦਰਅਸਲ ਗੱਲ ਹੈਗੀ ਆ ਕਿ ਜਿਹੜੇ ਆ ਦੂਜੀ ਪਾਰਟੀ ਆ ਨਾ, ਇਹਨਾਂ ਦਾ ਰਿਸ਼ਤਾ ਆਇਆ ਸੀ ਸਾਡੇ ਇਸ ਮੁੰਡੇ ਨਾਲ, ਤੇ 2 ਸਾਲ ਹੋ ਗਏ ਇਸ ਗੱਲ ਨੂੰ ਖਤਮ ਹੋਏ ਵੀ ਅਸੀਂ ਰਿਲੇਸ਼ਨ ਨਹੀਂ ਰੱਖਿਆ। ਕੁੜੀ ਦੀ ਜ਼ੁਬਾਨ ਬਹੁਤ ਜ਼ਿਆਦਾ ਸੀ, ਲੜਾਈ ਝਗੜੇਲੂ ਹੀ, ਸਾਡਾ ਰੋਕਾ ਰਕਾਈਆ ਹੋਇਆ ਸੀ, ਇਸ ਤੋਂ ਜ਼ਿਆਦਾ ਕੁਛ ਵੀ ਨਹੀਂ ਆਇਆ ਸੀ, ਅਸੀਂ ਗੱਲ ਖਤਮ ਕਰ ਲਈ। ਪਰ ਇਹਨਾਂ ਨੂੰ ਸਾਡੇ ਤੇ ਪਤਾ ਨਹੀਂ ਕੀ ਖੁੰਦਕ ਹੈ, ਜਾਂਦੇ ਜਾਂਦੇ ਸਾਡੀ ਧੀਆਂ ਭੈਣਾਂ ਨੂੰ ਕੱਢਦੇ ਗਾਲਾਂ। ਤੇ ਕੱਲ੍ਹ ਸਾਡੀਆਂ ਨੂੰਹਾਂ ਧੀਆਂ ਅਸੀਂ ਬਾਹਰ ਖੜ੍ਹੇ ਹਾਂ, ਤੁਸੀਂ ਵੇਖ ਸਕਦੇ ਜੇ ਕਿ ਆਪਣੀ ਦਹਿਲੀਜ਼ 'ਤੇ ਆਪਣੇ ਘਰ ਦੇ ਬਾਹਰ ਕੋਈ ਖੜ੍ਹਾ ਹੋਵੇ ਤੇ ਦੂਜਾ ਬੰਦਾ ਆ ਕੇ ਤੁਹਾਡੀ ਨੂੰਹ ਨੂੰ ਮਾਰੇ ਜਾਂ ਤੁਹਾਡੇ ਮੂੰਹ 'ਤੇ ਕੋਈ ਚਪੇੜਾਂ ਮਾਰੇ ਤੇ ਕੀ ਕਰਨਾ ਚਾਹੀਦਾ? ਸਾਡੇ ਕੋਲ ਬਕਾਇਦਾ ਵੀਡੀਓ ਆ। ਤੇ ਭਾਜੀ ਅਸੀਂ ਕੁਛ ਵੀ ਨਹੀਂ ਇਹਨਾਂ ਦਾ ਕੀਤਾ, ਇਹ ਖੁਦ ਹੀ ਆਪਣੇ ਕੱਪੜੇ 'ਚ ਅਸੀਂ ਗਲਤ ਕੀਤਾ ਇਹ ਸ਼ੋਅ ਕਰਨ ਵੀ ਸਾਡੀ ਜੇ ਵੀਡੀਓ 'ਚ ਆ ਰਿਹਾ ਕਿ ਇਹ ਮਾਰਦੇ ਪਏ ਸਾਡੇ ਚਪੇੜਾਂ, ਤੇ ਇਹ ਵੀ ਤੇ ਆਵੇ ਨਾ ਵੀ ਕੱਪੜੇ ਪਾੜੇ, ਅਸੀਂ ਤਾਂ ਪਾੜੇ ਹੀ ਨਹੀਂ ਭਾਜੀ ਆਪਣੇ।
ਜਿਹੜੀ ਇੱਕ ਤੁਹਾਡੀ ਵੀਡੀਓ ਵਾਇਰਲ ਹੋਣ ਦੀ ਸਿਵਲ ਹਸਪੀਟਲ ਦਾ, ਉਹ ਕੀ ਹੈ ਸਾਰਾ ਮਾਮਲਾ?
ਭਾਜੀ ਮੈਂ ਸਿਵਲ ਹਸਪਤਾਲ ਰਾਤੀ ਇਹ ਗਏ ਡਾਕਟਰ ਕਟਾ ਕੇ, ਮੈਂ ਕਿਹਾ ਦੂਜੀ ਪਾਰਟੀ ਉੱਥੇ ਖਲੋਤੀ ਆ, ਮੈਂ ਸਵੇਰੇ ਚੱਲ ਜੂੰਗਾ ਆਪਣਾ ਡਾਕਟਰ ਮੈਂ ਰਾਤੀ ਕਟਾ ਲਿਆ, ਮੈਂ ਕਿਹਾ ਚੱਲ ਸਵੇਰੇ ਚੱਲ ਜਾਂਗਾ, ਉੱਥੇ ਲੜ ਪੈਣਾ ਨੇ ਮੇਰੇ ਨਾਲ ਫੇਰ, ਲੇਡੀਜ਼ ਹੈਗੇ ਉਹ ਪੈ ਜਾਂਦੇ ਗਲ ਬੰਦਿਆਂ ਦੇ। ਮੈਂ ਸਵੇਰੇ ਗਿਆ ਭਾਜੀ, ਇਹਨਾਂ ਨੇ ਮੈਨੂੰ ਅੱਗੇ ਲਾ ਲਾ ਭਜਾਇਆ ਉੱਥੇ, ਨਾ ਲੇਡੀਜ਼ ਪੁਲਿਸ ਹੁੰਦੀ ਤੇ ਭਾਜੀ ਇਹਨਾਂ ਮੇਰਾ ਜਲੂਸਾ ਕੱਢਣਾ ਸੀ। ਇਹ ਲੇਡੀਸਾਂ ਵਾ, ਮੈਂ ਹੁਣ ਕੀ ਉੱਥੇ ਕਰਾਂ, ਇਹ ਮੇਰੇ ਗਲ ਪੈ ਗਈਆਂ। ਤੇ ਇਹਨਾਂ ਨੇ ਜਿਹੜੀ ਵੀਡੀਓ ਚਲਾਈ ਆ ਇਹਨਾਂ ਦੇ ਚੈਨਲ ਤੇ ਤੁਸੀਂ ਵੇਖ ਲਓ ਜਿਹੜੀ ਇਹਨਾਂ ਨੇ ਕੀਤੀ ਆ ਵੀ ਇਹ ਖੁਦ ਮੈਂ ਭੱਜਦਾ ਪਿਆ ਵਾਂ, ਇਹ ਕਹਿੰਦੇ ਪਏ ਨਾ ਵੀ ਮੈਂ ਇਹਨਾਂ ਨੂੰ ਪੀਣਾ ਪਿਆ, ਉਹਦੇ ਵੀਡੀਓ ਦੇ ਵਿੱਚ ਮੈਂ ਭੱਜਦਾ ਪਿਆ ਇਹਨਾਂ ਤੋਂ। ਇਹ ਜਾਣ ਬੁੱਝ ਕੇ ਵੀ ਸਾਡੇ ਕੱਪੜੇ ਪਾੜਦਾ, ਸਾਡੇ ਨਾਲ ਇਹ ਕਰਦਾ, ਝੂਠੇ ਬਲੇਮ। ਤੇ ਜਿਹੜੇ ਬੰਦੇ ਇਹ ਸੱਦਦੇ ਪਏ ਆ, ਇਸ ਕੁੜੀ ਦਾ ਮਾਸੜ ਤੇ ਨਾਲ ਮੁੰਡਾ, ਭਾਜੀ ਇੱਕ ਦਿਨ ਪਹਿਲਾਂ ਇਹਦਾ ਰਿਕਾਰਡ ਕਢਾਇਆ ਜਾਵੇ, ਇਹਦੀ ਜ਼ਮਾਨਤ ਹੋਈ ਆ 307 ਦੇ ਵਿੱਚ, ਇਹਨੇ ਕਿਸੇ ਦੀ ਲੱਤ 'ਚ ਗੋਲੀ ਮਾਰੀ ਆ ਤੇ ਹਾਲੇ 2 ਦਿਨ ਹੀ ਹੋਏ ਆ ਇਹਨੂੰ, ਤੇ ਇਹੋ ਜਿਹੀ ਤਾਂ ਕੋਈ ਗੱਲ ਵੀ ਨਹੀਂ ਆ, ਸਿਰਫ ਇਹ ਜਨਾਨੀਆਂ ਮਾਸੜ ਆ ਜਾ ਬਸ ਲੜਾਈ ਹੋ ਗਈ ਆ, ਨਜਾਇਜ਼ ਹੀ ਉਹ ਵੀ ਕੋਈ ਸੋਚਦੇ ਨਹੀਂ ਸਮਝਦੇ ਨਹੀਂ ਵੀ ਜਨਾਨੀਆਂ ਦੇ ਮਗਰ ਲੱਗ ਕੇ ਆ ਜਾਂਦੇ ਆ।
ਇੱਥੇ ਕੀ ਕੀ ਚੱਲਿਆ ਰਾਤੀ?
ਭਾਜੀ ਇਹਨਾਂ ਨੇ ਰਾਤੀ ਨੰਗੇ ਸ਼ਸਤਰ ਲੈ ਕੇ ਸਾਡੇ ਚੌਂਕ ਦੇ ਵਿੱਚ ਡਾਕਟਰ ਅਜੇ ਗੁਪਤਾ MLA ਦੇ ਦਫ਼ਤਰ ਦੇ ਬਾਹਰ ਨੰਗਾ ਨਾਚ ਤਲਵਾਰਾਂ ਲੈ ਕੇ, ਬਕਾਇਦਾ ਮੇਰੇ ਕੋਲ ਵੀਡੀਓ ਪ੍ਰੂਫ ਭਾਜੀ ਸਰਕਾਰੀ ਕੈਮਰਿਆਂ ਦੇ ਵਿੱਚ ਬਣੀਆਂ ਹੋਈਆਂ ਵੀ ਇਹ ਕੀ ਕੁਛ ਕਰ ਰਹੇ ਸੀ। ਬੋਤਲਾਂ ਚਲਾ ਰਹੇ, ਇੱਟਾਂ ਚਲਾ ਰਹੇ, ਗੋਲੀ ਤੱਕ ਚਲਾਉਣ ਤੱਕ ਗਏ ਆ। ਗੋਲੀ ਚੱਲੀ ਆ ਮੇਰੇ ਹਿਸਾਬ ਨਾਲ, ਲੋਕਾਂ ਨੇ ਮੈਨੂੰ ਦੱਸਿਆ ਵੀ ਇੱਥੇ ਤੁਸੀਂ ਅੰਦਰ ਵੜ ਗਏ ਜੇ ਇੱਟਾਂ ਰੋੜਿਆਂ ਤੋਂ, ਇਹਨਾਂ ਨੇ ਗੋਲੀ ਤੱਕ ਚਲਾ ਮਾਰੀ ਆ।
ਰਾਤੀ ਲੜਾਈ ਝਗੜਾ ਹੋਇਆ ਸੀ ਤੇ ਇੱਟਾਂ ਰੋੜੇ ਚੱਲੇ ਸੀ, ਕੀ ਹੈ ਸਾਰਾ ਮਾਮਲਾ?
ਇਹ ਸਾਡੇ ਕੋਤਵਾਲੀ ਦੇ ਏਰੀਏ ਵਿੱਚ ਹਾਥੀ ਗੇਟ ਦੇ ਅੰਦਰ ਇੱਕ ਬਾਲਮੀਕੀ ਮਹੱਲਾ ਪੈਂਦਾ ਆ, ਉੱਥੋਂ ਦੇ ਲੜਕੀ ਵਾਲੇ ਸੀ ਤੇ ਔਰ ਹਿੰਦੁਸਤਾਨ ਬਸਤੀ ਜਿਹੜੀ ਬੀ ਡਿਵੀਜ਼ਨ ਚ ਪੈਂਦੀ, ਉੱਥੋਂ ਦੇ ਲੜਕੇ ਵਾਲੇ ਸੀ। ਇਹ ਇਹਨਾਂ ਦਾ 2 ਕੁ ਮਹੀਨੇ ਪਹਿਲਾਂ ਉਹ ਆਪਸ ਚ ਲੜਕੀ ਦਾ ਤੇ ਲੜਕੇ ਦਾ ਰਿਸ਼ਤਾ ਹੋਇਆ ਸੀ ਆਪਸ ਚ, ਜਿਹਦੇ ਨਾਲ ਜਿਸ ਤੋਂ ਬਾਅਦ ਰਿਸ਼ਤਾ ਹੋਣ ਤੋਂ ਬਾਅਦ ਇਹਨਾਂ ਦਾ ਆਪਸ ਚ ਕੋਈ ਡਿਸਪਿਊਟ ਪੈ ਗਿਆ, ਉਹ ਰਿਸ਼ਤਾ ਟੁੱਟ ਗਿਆ। ਉਹ ਉਸੇ ਰੰਜਿਸ਼ ਦੇ ਵਿੱਚ ਦੋਵੇਂ ਪਾਰਟੀਆਂ ਕਿਤੇ ਰਾਤ ਇਕੱਠੀਆਂ ਹੋਈਆਂ ਸੀ, ਉਹ ਇੱਕ ਦੂਜੇ ਦਾ ਬੋਲ ਬੁਲਾਰਾ ਉਹਨਾਂ ਦਾ ਹੋ ਗਿਆ। ਬੋਲ ਬੁਲਾਰੇ ਤੋਂ ਬਾਅਦ ਹਿੰਦੁਸਤਾਨ ਬਸਤੀ ਦੇ ਵਿੱਚ ਬੰਦੇ ਇਕੱਠੇ ਹੋ ਕੇ ਤੇ ਇੱਧਰ ਬਾਲਮੀਕੀ ਮਹੱਲੇ ਆ ਗਏ, ਜਿਹਦਾ ਆਪਸ 'ਚ ਇਹਨਾਂ ਦੀ ਥੋੜ੍ਹੀ ਉੱਤੇ ਝੜਪ ਹੋਈ, ਲੜਾਈ ਝਗੜਾ ਹੋਇਆ। ਲੜਾਈ ਝਗੜੇ ਤੋਂ ਬਾਅਦ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ, ਤੁਰੰਤ ਪੁਲਿਸ ਪਾਰਟੀ ਨੂੰ ਮੌਕੇ ਤੇ ਭੇਜਿਆ। ਪੁਲਿਸ ਪਾਰਟੀ ਨੇ ਜਾ ਕੇ ਦੋਵਾਂ ਪਾਰਟੀਆਂ ਨੂੰ ਜਿਹੜਾ ਵਾ ਉਹ ਸ਼ਾਂਤ ਕੀਤਾ, ਉਹ ਘਰ ਭੇਜ ਦਿੱਤਾ ਸੀ।
ਔਰ ਉਸ ਤੋਂ ਬਾਅਦ ਅਜੇ ਤੱਕ ਸਾਡੇ ਕੋਲ ਕੋਈ ਕੰਪਲੇਂਟ ਨਹੀਂ ਆਈ ਹੈ ਇਸ ਸੰਬੰਧ ਦੇ ਵਿੱਚ ਜਾਂ ਕੋਈ ਮੈਡੀਕਲ ਰਿਜ਼ਲਟ ਨਹੀਂ ਆਇਆ। ਜਦੋਂ ਵੀ ਆਉਂਦਾ, ਉਹਦੇ ਮੁਤਾਬਕ ਆਪਾਂ ਕਾਰਵਾਈ ਜਿਹੜੀ ਹੈ ਅਮਲ 'ਚ ਲਿਆਵਾਂਗੇ।
ਸਰ, ਕੋਈ ਵੀਡੀਓ ਵਾਇਰਲ ਹੋ ਰਹੀਆਂ, ਕਿਰਪਾਨਾਂ ਲੈ ਕੇ ਹੱਲਾ ਲੱਲਾ ਕਰਕੇ ਉੱਥੇ ਰੌਲਾ ਪਾਉਂਦੇ ਆ, ਤੇ ਐਮਐਲਏ ਸਾਹਿਬ ਦਾ ਦਫ਼ਤਰ ਵੀ ਹੈ ਜੀ।
ਨਹੀਂ, ਵੀਡੀਓ ਵਾਇਰਲ ਸਾਡੇ ਕੋਲ ਤਾਂ ਕੋਈ ਨਹੀਂ ਐਜ਼ it is ਆਈ। ਜੇ ਆਏਗੀ ਤਾਂ ਆਪਾਂ ਉਹਨੂੰ ਚੈੱਕ ਕਰ ਲੈਂਦੇ ਹਾਂ, ਬਟ ਸਾਡੀ ਪੁਲਿਸ ਪਾਰਟੀ ਤੁਰੰਤ ਮੌਕੇ ਤੇ ਪਹੁੰਚ ਗਈ ਸੀ। ਮੈਨੂੰ ਰਾਤੀ ਫੋਨ ਆਇਆ ਸੀ, ਮੈਂ ਉਦੋਂ ਹੀ SHO D division ਔਰ SHO ਕੋਤਵਾਲੀ ਨੂੰ ਉੱਥੇ ਜਿਹੜਾ ਪਹੁੰਚਣ ਲਈ, ਮੂਵ ਕਰਨ ਲਈ ਉਸ ਵੇਲੇ ਤੁਰੰਤ ਕਹਿਤਾ ਸੀ। ਸਾਡੀ ਫੋਰਸ ਉੱਥੇ ਪਹੁੰਚ ਵੀ ਗਈ ਸੀ ਔਰ ਸਾਡੀ ਪੁਲਿਸ ਪਾਰਟੀ ਨੇ ਸਗੋਂ ਬੜੇ